ਮੇਰਾ ਨਾਮ ਗੁਰਪ੍ਰੀਤ ਸਿੰਘ ਪੇਪਰ ਆਰਟਿਸਟ ਆ ਤੇ ਮੈਂ ਸ੍ਰੀ ਅਮਰਸਰ ਸਾਹਿਬ ਜੀ ਦਾ ਰਹਿਣ ਵਾਲਾ ਹਾਂ ਤੇ ਅੱਜ ਉਹ ਇਹ ਮਾਡਲ ਤਿਆਰ ਕੀਤੇ ਹੈ ਪੰਜ ਧਾਰਮਿਕ ਸਥਾਨਾਂ ਦੇ ਮਾਡਲ ਹੈ ਜੋ ਕਿ ਪਹਿਲੀ ਵਾਰੀ ਇਤਿਹਾਸ ਦੇ ਵਿੱਚ ਹੋ ਰਿਹਾ ਹਿਸਟਰੀ ਦੇ ਵਿੱਚ ਬਣਨ ਜਾ ਰਹੀ ਹੈ ਕਿ ਅਮਰਸਰ ਤੋਂ ਚੱਲ ਕੇ ਫਿਲੀਪੀਨ ਦੇ ਇੱਕ ਸਿੱਖ ਅਜਾਇਬ ਘਰ ਦੇ ਵਿੱਚ ਜੋ ਕਿ ਉਰਦਾਨੀਤਾ ਸਿਟੀ ਦੇ ਵਿੱਚ ਗੁਰਸ਼ਬਦ ਪ੍ਰਕਾਸ਼ ਗੁਰਦੁਆਰੇ ਦੇ ਵਿੱਚ ਸਜੋਬਤ ਹੋਣਗੇ ਤੇ ਇਹ ਜੋ ਮਾਡਲ ਨੇ ਸ੍ਰੀ ਦਰਬਾਰ ਸਾਹਿਬ ਅਮਰਸਰ ਸਾਹਿਬ ਜੀ ਦਾ ਸ੍ਰੀ ਨਨਕਾਣਾ ਸਾਹਿਬ ਤਖਤ ਸ੍ਰੀ ਕੇਸਗੜ ਸਾਹਿਬ ਤਖਤ ਸ੍ਰੀ ਦਮਦਮਾ ਸਾਹਿਬ ਅਤੇ ਛੋਟੇ ਸਹਿਬਜ਼ਾਦਿਆਂ ਦਾ ਸ਼ਹੀਦੀ ਵਾੜਾ ਜੋ ਨੀਆ ਚ ਖਲੋਤਿਆਂ ਦਾ ਜੋ ਦ੍ਰਿਸ਼ ਹੈ ਉਸ ਨੂੰ ਦਰਸਾਉਂਦੇ ਮਾਡਲ ਤਿਆਰ ਕੀਤੇ ਗਏ ਕਿ ਮਕਸਦ ਕੀ ਇਹ ਜੋ ਮੇਨ ਮਕਸਦ ਹੈ ਸਿੱਖ ਇਤਿਹਾਸ ਦਾ ਪ੍ਰਚਾਰ ਪ੍ਰਸਾਰ ਪੂਰੀ ਦੁਨੀਆ ਦੇ ਵਿੱਚ ਹੋਵੇ ਉਸ ਇਤਿਹਾਸ ਨੂੰ ਦਰਸਾਉਂਦਾ ਕਿਉਂਕਿ ਜਿੱਥੇ ਇਤਿਹਾਸਕ ਮਾਡਲ ਸਿਸ਼ੋਬਿਤ ਹੋਣਗੇ ਨਾਲ ਨਾਲ ਸੋਚਾ ਇਤਿਹਾਸ ਅਨੇਕ ਨੇ ਅਲਿਕਾ ਨਿਕਾਂ ਭਾਸ਼ਾਵਾਂ ਦੇ ਵਿੱਚ ਨਾਲ ਲਿਖਿਆ ਜਾਏਗਾ ਤੇ ਮੇਨ ਮਕਸਦ ਜਿਹੜਾ ਹੁੰਦਾ ਸਾਡਾ ਯੂਥ ਹੈ ਕਿਤੇ ਨਾ ਕਿਤੇ ਵਿਦੇਸ਼ਾਂ ਦੇ ਵਿੱਚ ਬਹਿ ਕੇ ਕੁਝ ਕੰਟਰੀਆਂ ਦੇ ਵਿੱਚ ਇਤਿਹਾਸ ਤੋਂ ਦੂਰ ਹੁੰਦਾ ਜਾ ਰਿਹਾ ਉਸ ਇਤਿਹਾਸ ਨੂੰ ਫਿਰਦਿਆਂ ਵਿੱਚ ਜਿੰਦਾ ਰੱਖਣ ਦੇ ਲਈ ਇਹ ਉਪਰਾਲਾ ਕੀਤਾ ਗਿਆ ਇਹ ਜਿਹਦਾ ਜਾਣਦੇ ਕਿਨੇ ਮੁੜ ਜਾਣਗੇ ਇਸ ਤਰ੍ਹਾਂ ਇਹ ਸ਼ਿਪਿੰਗ ਰਾਹੀਂ ਬੜੀ ਜਲਦੀ ਉੱਥੇ ਫਿਲੀਪੀਨ ਦੇ ਵਿੱਚ ਭੇਜੇ ਭੇਜੇ ਜਾਣਗੇ ਤੇ ਜ਼ਿਕਰ ਜੋ ਹੈ ਕਿ ਜਦੋਂ ਉੱਥੋਂ ਸੰਘਟਾ ਵੱਲੋਂ ਹੁਕਮ ਲਾਇਆ ਗਿਆ ਕੀ ਇਸ ਤਰ੍ਹਾਂ ਦੇ ਧਾਰਮਿਕ ਥਾਨਾਂ ਦੇ ਮਾਡਲ ਇੱਥੇ ਸਿੱਖ ਜਾਇਬ ਦੇ ਵਿੱਚ ਭੇਜੇ ਜਾਣ ਜਾਇਬਕਰ ਦੇ ਵਿੱਚ ਤਾਂ ਦਾਸ ਕੈਨੇਡਾ ਦੀ ਧਰਤੀ ਤੋਂ ਸਪੈਸ਼ਲ ਚੱਲ ਕੇ ਇੱਥੇ ਇਹ ਮਾਡਲ ਤਿਆਰ ਕਰਕੇ ਮੇਰੀ ਟੀਮ ਹੈਗੀ ਹੈ ਮੇਰਾ ਪਰਿਵਾਰ ਹੈ ਸਾਰੇ ਨਾਲ ਮਿਲ ਕੇ ਅਸੀਂ ਮਾਡਲ ਤਿਆਰ ਕੀਤੇ ਹੈ ਤੇ ਇਹ ਮਾਡਲ ਸੋਲਿਡ वुਡ ਫਾਈਬਰ ਤੇ ਸੋਲਿਡ ਜਿਹੜੇ ਪੇਂਟ ਹੁੰਦੇ ਆ ਆਟੋ ਪੇਂਟ 2K ਉਹਨਾਂ ਨੂੰ ਯੂਜ਼ ਕਰਕੇ ਬਣਾਏ ਗਏ ਇਹ ਲਾਈਫਟਾਈਮ ਇਹਨਾਂ ਦੀ ਮੁਨਿਆਦ ਹੈ ਤੇ ਇਹਨਾਂ ਨੂੰ ਅਜਾਇਬ ਘਰਾਂ ਦੇ ਨਾਲ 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 ਜਿਹੜੇ ਨਗਰ ਕੀਰਤਨ ਆ ਜਾਂ ਹੋਰ ਅਸਥਾਨਾਂ ਤੇ ਵੀ ਸੋਭਿਤ ਕੀਤਾ ਜਾ ਸਕਦਾ ਹੈ ਜਿਸ ਦੇ ਨਾਲ ਕੀ ਦੇਸ਼ ਦੇ ਤੇ ਸੰਕਟਾਂ ਲਾਹਾ ਲੈ ਸਕਦੀ ਹੈ ਇਸ ਤੋਂ ਇਲਾਵਾ ਜਿਹੜੇ ਹੈਗੇ ਆ 17 ਵਰਲਡ ਰੈਕੋਰਡਸ 7 ਨੈਸ਼ਨਲ ਰਿਕਾਰਡ ਮੇਰੇ ਨਾਂ ਤੇ ਦਰਜਾ ਤੇ ਇਹਨਾਂ ਦੇ ਬਲਬੁੱਤੇ ਤੇ 10 ਦਾਸ ਨੂੰ ਪਿਛਲੇ 3 ਸਾਲ ਪਹਿਲਾਂ ਕੈਨੇਡੀਅਨ ਗਵਰਨਮੈਂਟ ਨੇ ਡਾਇਰੈਕਟ ਪੀਆਰ ਸਨੇ ਪ੍ਰਵਾਰ ਦਿੱਤੀ ਸੀ ਤੇ ਇਹਦੇ ਨਾਲ ਨਾਲ ਹੀ ਮੈਂ ਦੱਸਣਾ ਚਾਹੁੰਗਾ ਕਿ ਦਸਾ ਪਾਸ਼ਾ ਦੇ ਜਨਮ ਸਥਾਨਾਂ ਦੇ ਮਾਡਲ ਪੰਜ ਤਰਤ ਸਹਿਬਾਨ ਨਾਲ ਮਾਡਲ ਵੀ ਦਾਸ ਵੱਲੋਂ ਬਣਾਏ ਗਏ ਨੇ ਹੋਰ अनेका ਪਾਕਿਸਤਾਨ ਦੇ ਵੀ ਗੁਰਦੁਆਰਾ ਸਾਹਿਬ ਦੇ ਮਾਡਲ ਬਣਾਏ ਨੇ ਜੂਨ 1984 ਕੱਲੂ ਕੜਦਾ ਵੀ ਮਾਡਲ ਦਾਸ ਵੱਲ ਬਣਾ ਕੇ अनेका ਲੋਕਾਂ ਦੇ ਵਿੱਚ ਦਿੱਤਾ ਗਿਆ ਹੈ ਤੇ ਮੇਰਾ ਮੇਨ ਮਕਸਦ ਇਹ ਹੀ ਹੁੰਦਾ ਹੈ ਇਸ ਕਲਾ ਦੇ ਨਾਲ ਨਾਲ ਜੋ ਸਿੱਕਾ ਇਤਿਹਾਸ ਹੈ ਸਾਡਾ ਦੇਸ਼ ਵਿਦੇਸ਼ ਦੇ ਵਿੱਚ ਪਹੁੰਚ ਸਕੇ ਇਤਿਹਾਸ ਤੇ ਪਹਿਲੀ ਵਾਰੀ ਹਾਂਜੀ ਇਹ ਪਹਿਲੀ ਵਾਰੀ ਹੋ ਰਿਹਾ ਕਿ ਫਿਲੀਪੀਨ ਦੀ ਧਰਤੀ ਤੇ ਕੋਈ ਸਿੱਕਾ ਜਾਇਬਕਰ ਬਣਿਆ ਹੋਵੇ ਕਿਉਂਕਿ ਮੇਰੇ ਮਿੱਤਰ ਨੇ ਸਰਦਾਰ ਹਰਪੀ ਸਿੰਘ ਜੀ ਮਖੂ ਜੋ قومی ਬੁਲਾਰੇ ਨੇ ਤੇ ਉਹਨਾਂ ਵੱਲੋਂ ਅਤੇ ਸਮੂਹ ਸੰਤਾਂ ਜਿਹੜੀਆਂ ਹੈਗੀਆਂ ਉਰਦਾਂ ਰੇਤਾ ਸਿਟੀ ਦੀਆਂ ਫਿਲੀਪੀਨ ਤੋਂ ਉਹਨਾਂ ਵੱਲੋਂ ਹੁਕਮ ਲਾਇਆ ਗਿਆ ਸੀਗਾ ਕਿ ਇਸ ਤਰ੍ਹਾਂ ਦਾ ਜੋ ਅਜਾਇਬ ਘਰ ਬਣਾ ਕੇ ਸਾਡੀ ਕੌਮ ਨੂੰ ਸਮਰਪਿਤ ਕੀਤਾ ਜਾਵੇ ਤੇ ਮੇਰੇ ਮਨ ਨੂੰ ਬੜੀ ਪ੍ਰਸੰਤਾ ਹੁੰਦੀ ਹੈ ਮੈਂ ਸ਼ੁਕਰ ਅਦਾ ਕਰਦਾ ਹਾਂ ਗੁਰੂ ਰਾਮਦਾਸ ਪਾਸ਼ਾ ਜੀ ਦੇ ਜਿਨ੍ਹਾਂ ਨੇ ਇਸ ਤਰ੍ਹਾਂ ਦੀ ਸੇਵਾ ਦਾਸ ਦੇ ਪਾਸੋਂ ਲਈ ਨੈਕਸਟ ਬੜੀ ਜਲਦੀ ਆਪਾਂ ਖਾਲਸਾ ਰਾਜ ਨੂੰ ਸਮਰਪਿਤ ਕਰਦੇ ਕੋਈ ਮਾਡਲ ਲੈ ਕੇ ਆਵਾਂਗੇ ਜਿਦੇ ਨਾਲ ਸਾਡੇ ਸਿੱਖ ਇਤਿਹਾਸ ਤੋਂ ਪੂਰੀ ਦੁਨੀਆ ਜਾਣੂ ਹੋ ਸਕੇ ਤੇ ਬੜੀ ਜਲਦੀ ਕਿਸੇ ਸਿੱਖ ਜਾਇਬ ਕਰਦੇ ਸਿशोਬਿਤ ਕਰਾਂਗੇ ਮੈਂ ਦੇਸ਼ ਦੇ ਇਤਿਹਾਸ ਸੰਗਤਾਂ ਅਕਿ ਇਹ ਵੀ ਅਪੀਲ ਕਰਦਾ ਕਿ ਇਸ ਤਰ੍ਹਾਂ ਦੇ ਧਾਰਮਿਕ ਸਥਾਨਾਂ ਦੇ ਮਾਡਲ ਬਣਵਾ ਕੇ ਆਪਣੇ ਆਪਣੇ ਗੁਰਦੁਆਰਾ ਸਾਹਿਬਾਂ ਲਈ ਨਗਰ ਕੀਰਤਨਾਂ ਲਈ ਬਣਵਾ ਕੇ ਰੱਖੇ ਜਾਣ ਤਾਂ ਕਿ ਨਾਲ ਇਤਿਹਾਸ ਹੈ ਜਿਹੜਾ ਉਹਦੇ ਨਾਲ ਸਿੱਖ ਪੀੜੀ ਜੁੜੇ